ਗੁਰੂ ਪਿਆਰਿਓ, ਅੱਜ ਆਪਾਂ ਜੋ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਉਹ ਤੁਸੀਂ ਸਮਝ ਗਏ ਹੋਵੋਗੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੀ ਵੀਡੀਓ ਪ੍ਰਸਾਰਿਤ ਹੋ ਗਈ ਕੱਲ੍ਹ ਸ਼ਾਮ ਵੇਲੇ, 23 ਘੰਟੇ ਹੋ ਗਏ ਨੇ ਉਸ ਵੀਡੀਓ ਪ੍ਰਸਾਰਿਤ ਹੋਈ ਨੂੰ, ਤੇ ਉਸ ਵੀਡੀਓ ਦੇ ਵਿੱਚ ਕੁਝ ਪੁਆਇੰਟ ਨੇ ਜੋ ਨੋਟ ਕਰਨ ਵਾਲੇ ਨੇ। ਸਾਧ ਸੰਗਤ, ਉਹ ਵੀਡੀਓ ਬਣੀ ਨਹੀਂ, ਉਹ ਬਣਾਈ ਗਈ ਹੈ। ਉਹ ਚੱਲੀ ਨਹੀਂ, ਉਹ ਚਲਾਈ ਗਈ ਹੈ। ਕੁਝ ਹੋਰ ਤੱਥ ਉਹਦੇ ਵਿੱਚ ਜਿਹੜੇ ਨੇ ਜ਼ਰੂਰ ਜੋ ਸੰਗਤ ਕਹਿ ਰਹੀ ਹੈ, ਬੜੀਆਂ ਸੰਗਤਾਂ ਨੇ ਫੋਨ ਕੀਤੇ, ਮੈਸੇਜਸ ਕੀਤੇ, ਤੇ ਮੈਂ ਇਹ ਬੇਨਤੀਆਂ ਜਿਹੜੀਆਂ ਨੇ ਅੱਜ ਤਾਂ ਕਰਕੇ ਸਾਂਝੀਆਂ ਕਰ ਰਿਹਾ ਕਿਉਂਕਿ ਵੱਡੇ ਵੱਡੇ ਜਿਹੜੇ ਪੰਥ ਦੇ ਆਗੂ ਨੇ ਉਹ ਵੀ ਨਹੀਂ ਇਸ ਨੂੰ ਮੰਨ ਰਹੇ, ਸੰਗਤ ਵੀ ਨਹੀਂ ਕਬੂਲ ਰਹੀ। ਆਪਾਂ ਕੁਝ ਬੇਨਤੀਆਂ ਜ਼ਰੂਰ ਸਾਂਝੀਆਂ ਕਰਨੀਆਂ ਇਸ ਵਿਸ਼ੇ ਤੇ। ਪਹਿਲਾਂ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਖਰ ਪਤਾ ਲੱਗ ਹੀ ਗਿਆ ਕਿ ਕਿੱਥੋਂ ਪ੍ਰਸਾਰਿਤ ਹੋਈ ਸੀ। ਅੰਮ੍ਰਿਤਪਾਲ ਦੀ ਜਿਹੜੀ ਨਵੀਂ ਵੀਡੀਓ ਬਣੀ ਹੈ ਨਾ, ਸਰਬੱਤ ਖਾਲਸਾ ਸੱਦਣ ਦੀ ਉਹਨਾਂ ਨੇ ਅਪੀਲ ਕੀਤੀ ਹੈ, ਕੱਲ੍ਹ ਉਹ ਚੱਲੀ ਹੈ। ਉਸ ਵੀਡੀਓ ਦੇ ਵਿੱਚ ਕੁਝ ਖਾਸ ਗੱਲਾਂ ਵੀ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਤੁਸੀਂ ਸਾਰੀਆਂ ਉਹ ਵੇਖ ਹੀ ਲਈਆਂ, ਉਹ ਸਾਰਾ ਪ੍ਰੋਗਰਾਮ ਤੁਸੀਂ ਸੁਣ ਹੀ ਲਿਆ ਜੋ ਹੋਇਆ, ਜੋ ਸਾਰੀਆਂ ਚੀਜ਼ਾਂ ਵਿੱਚ ਹੋਈਆਂ ਨੇ। ਸੋ ਪਿਆਰਿਓ, ਮੈਂ ਇੱਥੇ ਇੱਕ ਬੇਨਤੀ ਜਿਹੜੀ ਹੈ ਜ਼ਰੂਰ ਸਾਂਝੀ ਕਰ ਦੇਣੀ ਚਾਹੁੰਦਾ ਵਾਂ। ਬੀਤੇ ਕੱਲ੍ਹ ਫਰਾਰ ਅੰਮ੍ਰਿਤਪਾਲ ਸਿੰਘ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸਿੱਖ ਕੌਮ ਨੂੰ ਆ ਰਹੀਆਂ ਦਰਪੇਸ਼ ਚੁਣੌਤੀਆਂ ਤੇ ਚਰਚਾ ਲਈ ਅਗਲੇ ਮਹੀਨੇ ਵਿਸਾਖੀ ਦੇ ਦਿਹਾੜੇ ਤੇ ਸਰਬੱਤ ਖਾਲਸਾ ਸੱਦਣ ਦੀ ਅਪੀਲ ਕੀਤੀ ਹੈ। ਵੱਡਾ ਪੁਆਇੰਟ ਹੈ ਜਿਹਦੇ ਵਿੱਚ ਇੱਕ ਬਹੁਤ ਵੱਡਾ, ਸਮਝੀ ਜਾਇਓ, ਮੈਂ ਬੇਨਤੀਆਂ ਨਾਲ ਦੀ ਨਾਲ ਕਰੀ ਜਾਣੀਆਂ ਨੇ ਤੁਹਾਡੇ ਨਾਲ। ਤੇ ਇਸ ਵੀਡੀਓ ਦੇ ਨਸ਼ਰ ਹੋਣ ਤੋਂ ਬਾਅਦ ਪੁਲਿਸ ਨੇ ਹੁਣ ਇਹ ਪਤਾ ਲਗਾ ਲਿਆ ਹੈ ਕਿ ਇਹ ਵੀਡੀਓ ਕਿੱਥੋਂ ਦੀ ਹੈ। ਸੂਤਰਾਂ ਮੁਤਾਬਕ ਇਹ ਵੀਡੀਓ ਪੰਜਾਬ ਦੀ ਨਹੀਂ, 28 ਮਾਰਚ ਨੂੰ ਉੱਤਰ ਪ੍ਰਦੇਸ਼ ਦੇ ਵਿੱਚ ਜਾਣੀ ਕਿ ਯੂਪੀ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਇੰਨਾ ਹੀ ਨਹੀਂ, ਇਹ ਵੀਡੀਓ ਕੈਨੇਡਾ, ਯੂਕੇ, ਦੁਬਈ ਤੋਂ ਬ੍ਰੌਡਕਾਸਟ ਹੋਈ ਹੈ। ਇਸ ਮਗਰੋਂ ਸੁਰੱਖਿਆ ਏਜੰਸੀਆਂ ਹੋਰ ਅਲਰਟ ਹੋ ਗਈਆਂ ਨੇ। ਹੁਣ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੇ ਬੁੱਧਵਾਰ ਨੂੰ ਇੱਕ ਵੀਡੀਓ ਜਾਰੀ ਕੀਤਾ ਹੈ ਤੇ ਉਸ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ 28 ਮਾਰਚ ਨੂੰ ਰਿਕਾਰਡ ਕੀਤੀ ਗਈ ਇਹ ਵੀਡੀਓ ਨੇਪਾਲ ਦੇ ਨਾਲ ਲੱਗਦੇ ਉੱਤਰ ਪ੍ਰਦੇਸ਼ ਦੇ ਇਲਾਕੇ ਵਿੱਚ ਸ਼ੂਟ ਕੀਤੀ ਗਈ। ਪੂਰਾ ਪਲਾਨ ਬਣਿਆ ਜਿਸ ਤਰ੍ਹਾਂ ਇਹ ਵੀਡੀਓ ਦੇਸ਼ ਤੋਂ ਬਾਹਰ ਪ੍ਰਸਾਰਿਤ ਕੀਤੀ ਗਈ ਹੈ।
ਤਿੰਨ IP address ਜਿਹੜੇ ਨੇ ਉਹ ਵੀ ਪਹਿਚਾਣ ਲਏ ਗਏ ਨੇ। ਇਹਨਾਂ ਦੇਸ਼ਾਂ ਦੇ ਵਿੱਚ ਵੀਡੀਓ ਇੰਟਰਨੈਟ ਤੇ ਪਾਈ ਗਈ ਹੈ, ਕੈਨੇਡਾ, ਯੂਕੇ ਤੇ ਦੁਬਈ ਤੋਂ, ਕਿੰਗਡਮ ਯੂਕੇ ਤੋਂ ਵੀ ਕਿਹਾ ਜਾ ਰਿਹਾ ਹੈ। ਪਰ ਸੱਚ ਕੀ ਹੈ, ਹਜੇ ਕਿਸੇ ਨੂੰ ਇਹ ਨਹੀਂ ਪਤਾ ਲੱਗਿਆ। ਅੰਮ੍ਰਿਤਪਾਲ ਸਿੰਘ ਨੇ ਵੀਡੀਓ ਸੁਨੇਹੇ ਜ਼ਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅਪੀਲ ਕੀਤੀ ਹੈ ਕਿ ਉਹ ਸਰਬੱਤ ਖਾਲਸਾ ਸੱਦਣ, ਲੋਕਾਂ ਦੇ ਮਨਾਂ ਵਿੱਚ ਖੌਫ ਹੈ ਉਹਨੂੰ ਤੋੜਨ ਲਈ ਅਗਵਾਈ ਕਰਨ, ਜਵਾਨੀ ਤੇ ਪੰਜਾਬ ਨੂੰ ਬਚਾਉਣਾ ਹੈ, ਭਾਈਚਾਰੇ ਨੂੰ ਛੋਟੇ-ਮੋਟੇ ਧਰਨਿਆਂ ਤੇ ਮੋਰਚਿਆਂ ਦੀ ਥਾਂ ਹੁਣ ਉਸੇ ਤਰ੍ਹਾਂ ਸਰਬੱਤ ਖਾਲਸਾ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਜਿਵੇਂ ਅਬਦਾਲੀ ਦੁਆਰਾ ਸਿੱਖਾਂ ਦੀ ਨਸਲਕੁਸ਼ੀ ਕਰਨ ਤੋਂ ਬਾਅਦ ਸਰਬੱਤ ਖਾਲਸਾ ਦਾ ਇਕੱਠ ਹੋਇਆ ਸੀ, ਅੰਮ੍ਰਿਤਪਾਲ ਸਿੰਘ ਨੇ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਸਰਬੱਤ ਖਾਲਸਾ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ ਹੈ। ਅਸੀਂ ਇਸ ਵੇਲੇ ਵੀ ਘਰਾਂ ਵਿੱਚ ਬੈਠੇ ਰਹੇ ਤਾਂ ਆਉਣ ਵਾਲੀ ਪੀੜ੍ਹੀ ਕਦੇ ਸਾਨੂੰ ਮਾਫ ਨਹੀਂ ਕਰੇਗੀ। ਇਸ ਵੀਡੀਓ ਦੇ ਵਿੱਚ ਜੋ ਉਹਨਾਂ ਨੇ ਗੱਲਾਂ ਕਹੀਆਂ ਨੇ ਸਾਰਿਆਂ ਨੇ ਸੁਣ ਹੀ ਲਿਆ, ਪਰ ਮੈਂ ਇੱਥੇ ਬੇਨਤੀ ਕਰਾਂ, 50% ਸੰਗਤ ਜਿਹੜੀ ਹੈ ਇਸ ਵੀਡੀਓ ਨੂੰ ਮੰਨ ਨਹੀਂ ਰਹੀ। ਉਹ ਕਹਿ ਰਹੇ ਨੇ ਵੀ ਪ੍ਰਸ਼ਾਸਨ ਨੇ ਜਾਣ ਬੁੱਝ ਕੇ ਪਵਾਈ ਹੈ। 50% ਸੰਗਤ ਹੀ ਮੰਨ ਰਹੀ ਹੈ ਕਿ ਇਹ ਵੀਡੀਓ ਜਿਹੜੀ ਹੈ ਉਹ ਅਸਲੀ ਹੈ, ਓਰੀਜਨਲ ਹੈ, ਕਿਉਂਕਿ ਬਹੁਤ ਸਾਰਾ ਜਿਹੜਾ ਸੋਸ਼ਲ ਮੀਡੀਆ ਤੇ ਮੈਟਰ ਹੈ ਉਹ ਇਸ ਗੱਲ ਨੂੰ ਲੈ ਕੇ ਚੱਲਿਆ ਹੋਇਆ ਹੈ ਕਿ ਅੰਮ੍ਰਿਤਪਾਲ ਸਿੰਘ ਦੀਆਂ ਅੱਖਾਂ ਸਾਥ ਨਹੀਂ ਦੇ ਰਹੀਆਂ। ਉਹ ਆਸੇ-ਪਾਸੇ ਵੇਖ ਰਹੇ ਨੇ, ਬਹੁਤ ਜ਼ਿਆਦਾ ਡਰੇ ਹੋਏ ਨੇ, ਜਿਸ ਤਰ੍ਹਾਂ ਉਹਨਾਂ ਤੋਂ ਜ਼ਬਰਦਸਤੀ ਵੀਡੀਓ ਬਣਵਾਈ ਗਈ ਹੋਵੇ। ਉਹ ਦਮਾਲਾ ਸਜਾਉਂਦੇ ਨੇ, ਪੂਰੀ ਪੱਗ, ਪਰ ਉਹਨਾਂ ਦਾ ਛੋਟਾ ਜਿਹਾ ਪਰਨਾ ਬੰਨ੍ਹਿਆ ਹੋਇਆ ਹੈ, ਮੱਥੇ ਦੇ ਉੱਤੇ ਚੋਟ ਦਾ ਨਿਸ਼ਾਨ ਵੀ ਹੈ। ਤੇ ਭਾਈ ਸਾਹਿਬ ਅੱਜ ਲੋਈ ਲੈ ਰਹੇ ਨੇ, ਕਦੇ ਲੋਈ ਲਈ ਹੋਈ ਦੇਖੀ ਨਹੀਂ ਉਹਨਾਂ ਤੇ, ਜੋ ਸੰਗਤ ਕਹਿ ਰਹੀ ਹੈ, ਮਤਲਬ ਸੋਸ਼ਲ ਮੀਡੀਆ ਤੇ ਜੋ ਪ੍ਰਚਾਰ ਹੋ ਰਿਹਾ ਹੈ। ਪੂਰਾ ਭਾਵ ਇਹ ਹੈ ਕਿ ਸੰਗਤ ਮੰਨਣ ਨੂੰ ਤਿਆਰ ਹੀ ਨਹੀਂ ਹੈਗੀ ਕਿ ਉਹ ਅੰਮ੍ਰਿਤਪਾਲ ਸਿੰਘ ਨੇ, ਅੰਮ੍ਰਿਤਪਾਲ ਸਿੰਘ ਦੀ ਉਹ ਵੀਡੀਓ ਹੈ। ਸੰਗਤ ਨਹੀਂ ਮੰਨ ਰਹੀ। ਉਹ ਮੰਨਿਆ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਦੇ ਕੋਲ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਪੁਆਇੰਟ ਜੁੜ ਗਏ ਜੀ। ਵੀਡੀਓ ਪਾਉਣ ਦਾ ਇੱਕ ਖਾਸ ਕਾਰਨ ਹੈ, ਇੱਕ ਤੀਰ ਨਾਲ ਤਿੰਨ ਨਿਸ਼ਾਨੇ। ਪਹਿਲਾ, ਭਾਈ ਸਾਹਿਬ ਹੋਰਾਂ ਦੀ ਵੀਡੀਓ ਪਵਾ ਕੇ ਇੰਨੇ ਦਿਨਾਂ ਦੇ ਭੰਡੀ ਪ੍ਰਚਾਰ ਤੇ ਮੋਹਰ ਲਾਤੀ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਹੀ ਲੋਕਾਂ ਦੇ ਕਟਹਿਰੇ 'ਚ ਲਿਆ ਕੇ ਖੜ੍ਹਾ ਕਰਤਾ ਕਿ ਸਰਬੱਤ ਖਾਲਸਾ ਬੁਲਾਉਣਗੇ ਕਿ ਨਹੀਂ। ਤੀਜਾ ਪੁਆਇੰਟ, ਨਿਆਂਪਾਲਿਕਾ ਅੱਗੇ ਸਾਫ਼ ਸਾਫ਼ ਹੈ ਕਿ ਸਾਡੇ ਕੋਲ ਅੰਮ੍ਰਿਤਪਾਲ ਸਿੰਘ ਨਹੀਂ ਹੈ, ਅਸੀਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਹੀਂ ਕੀਤੀ। ਆਹ ਦੇਖੋ ਜੀ, ਅੰਮ੍ਰਿਤਪਾਲ ਤੇ ਵੀਡੀਓ ਪਾ ਰਿਹਾ। ਸਾਫ਼ ਕਰਤਾ ਨਾ।
ਸਾਫ਼ ਹੋ ਗਈ ਨਾ ਚੀਜ਼ ਵੀ ਅੰਮ੍ਰਿਤਪਾਲ ਸਿੰਘ ਤੇ ਵੀਡੀਓ ਪਾ ਰਿਹਾ ਜੀ। ਤਿੰਨ ਚੀਜ਼ਾਂ ਬਚ ਗਈਆਂ ਇਹਦੇ ਵਿੱਚ, ਇੱਕ ਤੀਰ ਨਾਲ ਤਿੰਨ ਨਿਸ਼ਾਨੇ ਕਰ ਲਏ। ਯਾਦ ਰੱਖਿਓ, ਇਹ ਚੀਜ਼ਾਂ ਬਹੁਤ ਜ਼ਿਆਦਾ ਦੁੱਖ ਦੇਣਗੀਆਂ। ਇਹ ਚੀਜ਼ਾਂ ਇਹੀ ਤੇ ਨੇ ਸਾਡੀ ਨਸਲਕੁਸ਼ੀ, ਸਾਡੀ ਕਿਰਦਾਰ ਕੁਸ਼ੀ ਇਹਦੇ ਵਿੱਚ ਜੋ ਕੀਤੀ ਗਈ ਹੈ। ਨਾਲੇ ਤੇ ਭੰਡੀ ਪ੍ਰਚਾਰ ਕਰਤਾ, ਨਾਲੇ ਇਹ ਵੀ ਦਿਖਾਤਾ ਕਿ ਜੀ ਅੰਮ੍ਰਿਤਪਾਲ ਸਿੰਘ ਤੇ ਆਜ਼ਾਦ ਬੈਠਾ ਹੈ ਜੀ। ਮੈਨੂੰ ਸਮਝ ਨਹੀਂ ਆਉਂਦੀ ਕਿ ਜੇ ਅੰਮ੍ਰਿਤਪਾਲ ਸਿੰਘ ਆਜ਼ਾਦ ਬੈਠਾ ਹੈ, ਉਹ ਕਿੱਥੇ ਹੈ? ਤੁਸੀਂ ਹੁਸ਼ਿਆਰਪੁਰ ਦੇ ਵਿੱਚ ਕਿਹਦੀ ਰਾਖੀ ਕਰ ਰਹੇ ਹੋ? ਜੇ ਅੰਮ੍ਰਿਤਪਾਲ ਸਿੰਘ ਕਹਿੰਦੇ ਜੀ ਗ੍ਰਿਫਤਾਰੀ ਦੇਊਗਾ ਜੀ ਅੰਮ੍ਰਿਤਸਰ ਨੂੰ, ਕੱਲ੍ਹ ਕਿੱਦਾਂ ਘੇਰਾ ਪਾ ਲਿਆ ਸਾਧ ਸੰਗਤ, ਇੰਨੀ ਸੰਗਤ ਨੂੰ ਕਿੰਨੀ ਦਿੱਕਤ ਹੋਈ, ਪਰੇਸ਼ਾਨੀ ਹੋਈ, ਉੱਥੇ ਜੋ ਮਾਰਕੀਟਾਂ ਨੂੰ ਦਿੱਕਤ ਹੋਈ, ਉਹ ਤੁਸੀਂ ਹਿਸਾਬ ਲਾ ਹੀ ਲਿਆ ਹੋਊਗਾ। ਤੇ ਜੇ ਅੰਮ੍ਰਿਤਪਾਲ ਸਿੰਘ ਫਰਾਰ ਹੈ, ਫਿਰ ਤੁਸੀਂ ਉੱਥੇ ਲੋਕਾਂ ਨੂੰ, ਸੰਗਤ ਨੂੰ ਜਾ ਕੇ ਤੰਗ ਕਿਉਂ ਕਰ ਰਹੇ ਹੋ? ਘੇਰਾ ਕਿਉਂ ਬਣਾਇਆ ਹੋਇਆ? ਹੁਸ਼ਿਆਰਪੁਰ ਦੇ ਵਿੱਚ ਕਹਿੰਦੇ ਜੇ ਇੱਥੇ ਅੰਮ੍ਰਿਤਪਾਲ ਲੁਕਿਆ, ਫਿਰ ਅੱਜ ਸਾਫ਼ ਹੋ ਗਿਆ ਨਾ ਵੀ ਅੰਮ੍ਰਿਤਪਾਲ ਕਿਤੇ ਬਾਹਰ ਹੈ, ਫਿਰ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਕੀ ਲੱਭ ਰਹੇ ਹੋ ਜਾ ਕੇ? ਵੀਡੀਓ ਜੀ ਕਹਿੰਦੇ ਯੂਪੀ ਦੀ ਬਣੀ ਹੋਈ ਹੈ, ਤੇ ਤੁਸੀਂ ਫਿਰ ਯੂਪੀ ਦੇ ਵਿੱਚ ਕਿਉਂ ਨਹੀਂ ਟੀਮਾਂ ਰਵਾਨਾ ਕਰ ਰਹੇ? ਉੱਥੇ ਜਾ ਕੇ ਲੱਭੋ, ਇੱਥੇ ਦੇ ਕਾਹਨੂੰ ਮਾਹੌਲ ਖਰਾਬ ਕਰਿਆ ਤੁਸੀਂ? ਕਿਉਂ ਲੋਕਾਂ ਨੂੰ ਪਰੇਸ਼ਾਨੀਆਂ ਦੇ ਰਹੇ ਹੋ ਆਪਣੀ ਵਜ੍ਹਾ ਕਰਕੇ? ਇਸ ਕਰਕੇ ਮੈਂ ਇੱਕ ਸਵੇਰੇ ਵੀਡੀਓ ਸੁਣ ਰਿਹਾ ਸੀ, ਕੁਝ ਲੋਕ ਪੰਜਾਬ ਸਰਕਾਰ ਦੇ ਬੰਦੇ ਜਿਹੜੇ ਪੁਲਿਸ ਸੀਨੀਅਰ ਰਹਿ ਚੁੱਕੇ ਨੇ, ਉਹ ਕਹਿੰਦੇ ਅੰਮ੍ਰਿਤਪਾਲ ਸਿੰਘ ਕੋਈ ਐਡਾ ਵੱਡਾ ਮਸਲਾ ਨਹੀਂ ਹੈਗਾ ਜਿੰਨਾ ਇਹਨਾਂ ਨੇ ਬਣਾ ਤਾ। ਅੰਮ੍ਰਿਤਪਾਲ ਸਿੰਘ ਐਡੇ ਵੱਡੇ ਧਾਰਾਵਾਂ ਦਾ ਹੱਕਦਾਰ ਵੀ ਨਹੀਂ ਜਿੰਨੀਆਂ ਉਹਦੇ ਤੇ ਲਾਤੀਆਂ। ਉਹਨੂੰ ਸਿਰਫ ਅੱਧੇ ਘੰਟੇ ਦਾ ਐਡਰੈਸ ਕਰਨਾ ਸੀ, ਅੱਧੇ ਘੰਟੇ 'ਚ ਉਹਨੂੰ ਅਸੀਂ ਐਡਰੈਸ ਕਰ ਸਕਦੇ ਸੀ, ਉਹਨੂੰ ਪੁੱਛ ਦੱਸ ਕਰ ਸਕਦੇ ਸੀ ਕਿ ਉਹ ਕਿਵੇਂ, ਕੀ, ਕਿਹੜੇ ਮਾਰਗ ਤੇ ਕਿਸ ਤਰ੍ਹਾਂ, ਤੇ ਉਹਦਾ ਕੋਈ ਕਸੂਰ ਨਿਕਲਣਾ ਨਹੀਂ ਸੀ। ਜੇ ਅੱਜ ਵੀ ਮੌਕਾ ਮਿਲੇ, ਕਹਿੰਦੇ ਅਸੀਂ ਅੱਜ ਵੀ ਕਰ ਲਾਂਗੇ। ਸਰਕਾਰ ਦੇ ਬੰਦੇ ਖੁਦ ਹੀ ਕਹਿ ਰਹੇ ਨੇ। ਹੁਣ ਦੇਖੋ ਜੀ, ਆਪਣੀ ਹੀ ਬੰਦੇ ਉਹਦੀ ਸਰਕਾਰ ਦੀ ਵਿਰੋਧਤਾ ਵਿੱਚ ਉਤਰੇ ਤੇ ਅਸੀਂ ਯਕੀਨ ਕਿਵੇਂ ਕਰੀਏ? ਅੰਮ੍ਰਿਤਪਾਲ ਸਿੰਘ ਮੈਂ ਤਾਂ ਕਹਿੰਦਾ ਚੜ੍ਹਦੀ ਕਲਾ 'ਚ ਹੋਣ, ਇਹਨਾਂ ਦੇ ਕੋਲੇ ਨਾ ਹੀ ਹੋਣ, ਜਿਨ੍ਹਾਂ ਦੇ ਕੋਲ ਹੈਗੇ ਨੇ ਪਤਾ ਲੱਗ ਜੇ ਇੱਕ ਵਾਰ ਵੀ ਇਹਨਾਂ ਦੇ ਕੋਲ ਨੇ, ਚਲੋ ਸਾਡਾ ਜਿਹੜਾ ਧਰਵਾਸ ਹੈ ਉਹ ਖੜ੍ਹ ਜਾਊਗਾ, ਹੋਰ ਤੇ ਕੀ ਹੈ। ਕੋਰਟ ਦੇ ਫੈਸਲੇ ਨਾਲ ਅਸੀਂ ਸਹਿਮਤ ਹੋਵਾਂਗੇ, ਜਿਸ ਤਰ੍ਹਾਂ ਕੋਰਟ ਫੈਸਲਾ ਕਰੂਗਾ। ਪਰ ਇੱਕ ਮੇਰੀ ਬੇਨਤੀ ਹੈ ਕਿ ਸੰਗਤ ਜਿਹੜੀ ਹੈ ਜਥੇਦਾਰ ਸਾਹਿਬ ਨਾਲ ਜ਼ਰੂਰ ਰਾਬਤਾ ਕਾਇਮ ਕਰੇ, ਖਾਲਸਾ ਵਹੀਰ ਜ਼ਰੂਰ ਸ਼ੁਰੂ ਹੋਵੇ ਤੇ ਸਰਬੱਤ ਖਾਲਸੇ ਦੇ ਵਿੱਚ ਵੀ ਆਪਾਂ ਸਾਰੇ ਜਾਣੇ ਪੁੱਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।